Dallewal ਸਾਹਿਬ ਦੇ ਨਾਲ ਵੀ ਕਮੇਟੀ ਸਾਡੀ ਜਿਹੜੀ ਇਹਨਾਂ ਨੂੰ ਮਨਾਉਣ ਵਾਸਤੇ ਵੀ ਇਹਨਾਂ ਨੂੰ ਵਿੱਚ ਲਿਆਉਣ ਵਾਸਤੇ, ਬੇਨਤੀ ਕਰਨ ਵਾਸਤੇ ਸਾਡੀ ਕਮੇਟੀ ਬਣੀ ਹੋਈ ਹੈ। ਸਾਡਾ ਇਹ ਕਿਉਂਕਿ ਜੇ ਪਹਿਲਾਂ ਇਹ ਸਿਸਟਮ ਨਾਲ ਰਲ ਕੇ ਬਹਿ ਕੇ ਪ੍ਰੋਗਰਾਮ ਬਣ ਜਾਂਦਾ ਤਾਂ ਸਾਰੇ ਵਧੀਆ ਤਰੀਕੇ ਨਾਲ ਜਾਂਦੇ। ਸੋ ਉਹਨਾਂ ਨੇ ਆਪਦੇ ਤੌਰ ਤੇ ਰੱਖ ਲਿਆ। 18 ਨੂੰ ਸਾਡੀ ਮੀਟਿੰਗ ਆ ਸੰਯੁਕਤ ਮੋਰਚੇ ਦੀ, ਉਹ 'ਚ ਕੀ ਪ੍ਰੋਗਰਾਮ ਸਾਡਾ ਬਣਦਾ ਅੱਗੇ ਅਸੀਂ ਉਹ ਦੇਖਾਂਗੇ। ਸੰਯੁਕਤ ਮੋਰਚਾ 37 ਜਥੇਬੰਦੀਆਂ ਵੱਲੋਂ ਉਹ ਅਸੀਂ ਦੁਬਾਰਾ ਫਿਰ ਅਸੀਂ ਕਰਾਂਗੇ। ਜਦੋਂ ਵੀ ਅਸੀਂ 2 ਮਹੀਨੇ 2.5 ਮਹੀਨੇ ਪਹਿਲਾਂ ਲਾਏ ਸੀ ਕਿ ਮੋਰਚਾ ਸ਼ੁਰੂ ਕਰਨ ਤੋਂ ਪਹਿਲਾਂ, ਅਸੀਂ ਉਵੇਂ ਫਿਰ ਕਰ ਰਹੇ ਹਾਂ। ਬਹੁਤ ਵੱਡਾ ਇਹ ਜਿਹੜਾ 16 ਦਾ ਪ੍ਰੋਗਰਾਮ ਬਹੁਤ ਵੱਡਾ ਹੈ। ਉਸ ਤੋਂ ਬਾਅਦ ਅੱਗੇ ਫਿਰ ਦੇਖਦੇ ਹਾਂ 18 ਨੂੰ ਅਸੀਂ ਉਹਦੇ ਲੈਵਲ ਨੂੰ ਦੇਖ ਕੇ ਅੱਗੇ ਕੀ ਪ੍ਰੋਗਰਾਮ ਵਿੱਢਣਾ ਹੈਗਾ।
ਹਰਿਆਣਾ ਦੇ ਸਾਰੇ ਬਾਰਡਰ ਬੰਦ ਹੋ ਗਏ ਆ, ਉਹਨਾਂ ਨੇ ਪੱਥਰ ਦੀ ਪੂਰੀ ਐ ਤਰੀਕੇ ਦੇ ਨਾਲ ਲਾਤੇ ਹੈ। ਕਿਵੇਂ ਲੱਗਦਾ ਫਿਰ ਤੁਹਾਨੂੰ ਸਰਕਾਰਾਂ ਦਾ ਤੇ ਜਥੇਬੰਦੀਆਂ ਦਾ, ਕਿਉਂਕਿ ਤੁਹਾਨੂੰ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਹੁਣ ਤੁਸੀਂ ਕਿਹਾ 16 ਤਰੀਕ ਤੋਂ ਬਾਅਦ ਅਗਲਾ ਸਾਡਾ ਫੈਸਲਾ ਹੋ ਸਕਦਾ, ਸਾਨੂੰ ਵੀ ਜਾਣਾ ਪਵੇ?
ਜਾਣਾ ਪੈ ਸਕਦਾ। ਸਰਕਾਰਾਂ ਨੇ ਪਹਿਲਾਂ ਵੀ ਬੰਦ ਕੀਤਾ ਸੀ ਜੀ। ਜਦੋਂ ਅਸੀਂ ਪਿੱਛੇ ਗਏ ਸੀ ਨਾ, ਪਿਛਲਾ ਵੱਡਾ ਸੰਘਰਸ਼ ਸੀ, ਉਦੋਂ ਅਸੀਂ ਗਏ ਸੀ, ਉਦੋਂ ਵੀ ਬਹੁਤ ਵੱਡੇ ਬੈਰੀਕੇਡ ਲਾਏ ਸੀ। ਉਦੋਂ ਸਰਕਾਰਾਂ ਦਾ ਮਾੜਾ ਕੰਮ ਹੈ, ਸਰਕਾਰਾਂ ਇੱਥੇ ਜ਼ੋਰ ਜੋ ਲਾਉਂਦੀਆਂ, ਬੈਰੀਕੇਡ 'ਚ ਬੰਦ ਕਰਨ ਦੀ ਗੱਲ ਕਰਦੀਆਂ, ਜਦੋਂ ਕੋਈ ਜਥੇਬੰਦੀਆਂ ਕੰਮ ਵਿੱਢਦੀਆਂ ਦੱਸਦੀਆਂ, ਉਦੋਂ ਹੱਲ ਬੈਠ ਕੇ ਕੱਢ ਲੈਣ।
ਮੰਨ ਲਓ ਜੇ ਹੁਣ ਬਾਰਡਰਾਂ ਤੇ ਉਹਨਾਂ ਦੇ ਨਾਲ ਧੱਕਾ ਹੁੰਦਾ, ਗੈਰ ਸਿਆਸੀ ਜਿਹੜੀ ਜਥੇਬੰਦੀਆਂ ਉੱਧਰ ਜਾ ਰਹੀਆਂ, ਜਦੋਂ ਉਹਨਾਂ ਨਾਲ ਧੱਕਾ ਹੋਊਗਾ, ਉਹਨਾਂ ਦੇ ਉੱਤੇ ਹਮਲੇ ਹੋਣਗੇ, ਤੁਸੀਂ ਉਹਨਾਂ ਦਾ ਸਾਥ ਦਿਓਗੇ, ਪਹੁੰਚੋਗੇ ਉੱਥੇ?
ਦੇਖੋ, ਇਸ ਤੇ ਵਿਚਾਰ ਬਣ ਸਕਦਾ ਨਾ, ਕਿਉਂਕਿ ਭਰਾ ਨੇ ਕਿਸਾਨੀ ਵਾਸਤੇ ਲੜ ਰਹੇ ਨਾ, ਕੋਈ ਬੈਠ ਕੇ ਸੰਯੁਕਤ ਮੋਰਚਾ 37 ਜਥੇਬੰਦੀਆਂ ਬੈਠਣਗੀਆਂ, ਜੇ ਇਹੋ ਜਿਹੀ ਗੱਲ ਕੋਈ ਹੁੰਦੀ ਆ ਬੈਠ ਕੇ ਉਸ ਤੇ ਵਿਚਾਰ ਕਰਕੇ ਕੋਈ ਹੱਲ ਉਹਦਾ ਨਿਕਲ ਸਕਦਾ ਹੁੰਦਾ, ਕਿਉਂਕਿ ਭਰਾ ਤਾਂ ਸਾਡੇ ਭਰਾ ਨਹੀਂ ਨਾ ਸਾਰੇ, ਜਿਨ੍ਹਾਂ ਦਾ ਲੜਨਾ ਅਸੀਂ ਕਿਸਾਨੀ ਵਾਸਤੇ ਲੜਦੇ ਨਾ ਸਾਰੇ, ਉਹ ਤੇ ਬੈਠ ਕੇ ਵਿਚਾਰ ਹੋ ਸਕਦਾ।
ਵੀਰ ਜੀ ਗੋਲੇ ਵਾਲਾ ਤੇ ਬਾਈ ਗੁਰਮੀਤ ਜੀ, ਇਹਨਾਂ ਦੇ ਵਿਚਾਰ ਮਤਲਬ ਕਿ ਬਹੁਤ ਹੀ ਚੰਗੇ ਆ ਤੇ ਗਾਂਹ ਵਧਾਊ ਵਾਲੇ ਆ। ਇਸ ਕਰਕੇ ਮੈਂ ਉਸ ਜਥੇਬੰਦੀ ਨੂੰ ਛੱਡ ਕੇ ਇਹਦੇ ਵਿੱਚ ਆਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਨਾ। ਤਾਂ ਇੱਕ ਪਾਸੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਹੈ ਤੇ ਦੂਜੇ ਪਾਸੇ ਗੱਲ ਕਰੀਏ ਤਾਂ ਕੌਮੀ ਕਿਸਾਨ ਯੂਨੀਅਨ ਦਾ ਕਾਫੀ ਵਿਕਾਸ ਦਿਖ ਰਿਹਾ ਹੈ, ਕਿਉਂਕਿ ਦੂਜੀਆਂ ਜਥੇਬੰਦੀਆਂ ਦੇ ਜਿਹੜੇ ਵਰਕਰ ਨੇ, ਆਗੂ ਨੇ, ਉਹ ਉਹਨਾਂ ਨੂੰ ਛੱਡ ਕੇ ਤਾਂ ਕੌਮੀ ਕਿਸਾਨ ਯੂਨੀਅਨ ਦੇ ਵਿੱਚ ਆਏ ਨੇ। ਤਸਵੀਰਾਂ ਤੁਹਾਨੂੰ ਦਿਖਾਉਣੇ ਆ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ ਕੌਮੀ ਕਿਸਾਨ ਯੂਨੀਅਨ ਦੇ ਜਿੰਨੇ ਨੁਮਾਇੰਦੇ ਇੱਥੇ ਖੜੇ ਨੇ, ਪੰਜਾਬ ਪ੍ਰਧਾਨ ਖੜੇ ਨੇ ਬਿੰਦਰ ਗੋਲੇਵਾਲਾ। ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਲੱਖੋਵਾਲ ਵੱਲੋਂ ਤੇ ਕਾਦੀਆਂ ਤੇ ਕ੍ਰਾਂਤੀਕਾਰੀ, ਤਾਂ ਇਹਨਾਂ ਕਿਸਾਨ ਯੂਨੀਅਨਾਂ ਦੇ ਜਿਹੜੇ ਵਰਕਰ ਨੇ ਅੱਜ ਇਹਨਾਂ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕਿਉਂਕਿ ਇੱਕ ਪਾਸੇ ਸੰਘਰਸ਼ ਚੱਲ ਰਿਹਾ ਤੇ ਇੱਕ ਪਾਸੇ ਕੌਮੀ ਕਿਸਾਨ ਯੂਨੀਅਨ ਦਾ ਪੂਰੇ ਪੰਜਾਬ ਦੇ ਵਿੱਚ ਵਿਸਤਾਰ ਹੁੰਦਾ ਦਿਖਾਈ ਦੇ ਰਿਹਾ ਹੈ। ਗੱਲਬਾਤ ਕਰਾਂਗੇ ਪਹਿਲਾਂ ਆਪਾਂ ਉਹਨਾਂ ਵਰਕਰਾਂ ਦੇ ਨਾਲ ਜਿਹੜੀਆਂ ਆਪਦੀਆਂ ਕਿਸਾਨ ਯੂਨੀਅਨ ਨੂੰ ਛੱਡ ਕੇ ਇਹਨਾਂ ਦੇ ਵਿੱਚ ਉਹਨਾਂ ਨੇ ਜੁਆਇਨਿੰਗ ਕੀਤੀ ਹੈ। ਕੀ ਨਾਂ ਜੀ?
ਜਸਬੀਰ ਸਿੰਘ ਜੀ, ਕ੍ਰਾਂਤੀਕਾਰੀ ਯੂਨੀਅਨ ਜੀ।
ਜਸਵੀਰ ਸਿੰਘ, ਕਿਹੜੀ ਯੂਨੀਅਨ ਦੇ ਵਿੱਚ? ਕਿਵੇਂ ਲੱਗਦਾ ਅੱਜ ਤੁਸੀਂ ਕੌਮੀ ਕਿਸਾਨ ਯੂਨੀਅਨ ਦੇ ਵਿੱਚ ਆਏ ਹੋ, ਕਾਰਨ ਕੀ ਹੈ?
ਕਾਰਨ ਵੀਰ ਜੀ ਇਹਦਾ ਕੋਈ ਨਹੀਂ, ਬਸ ਮੈਨੂੰ ਮਤਲਬ ਕਿ ਵੀਰ ਜੀ ਗੋਲੇ ਵਾਲਾ ਤੇ ਬਾਈ ਗੁਰਮੀਤ ਜੀ, ਇਹਨਾਂ ਦੇ ਵਿਚਾਰ ਮਤਲਬ ਕਿ ਬਹੁਤ ਹੀ ਚੰਗੇ ਆ ਤੇ ਗਾਂਹ ਵਧਾਊ ਵਾਲੇ ਆ। ਇਸ ਕਰਕੇ ਮੈਂ ਉਸ ਜਥੇਬੰਦੀ ਨੂੰ ਛੱਡ ਕੇ ਇਹਦੇ ਵਿੱਚ ਆਇਆ। ਕੋਈ ਹੋਰ ਉਹਨਾਂ ਦੇ ਵਿੱਚ ਕੋਈ ਐਡੀ ਕਮੀ ਵਾਲੀ ਗੱਲ ਨਹੀਂ। ਆਪਾਂ ਐਵੇਂ ਕਿ ਜਥੇਬੰਦੀ ਨੂੰ ਕਮੀ ਕਹੀਏ, ਕੋਈ ਕਮੀ ਨਹੀਂ ਕਿਸੇ ਜਥੇਬੰਦੀ 'ਚ। ਸਾਰੀਆਂ ਜਥੇਬੰਦੀਆਂ ਇਕੱਠੀਆਂ ਸੰਯੁਕਤ ਮੋਰਚੇ 'ਚ, ਕੋਈ ਇਹੋ ਜਿਹਾ ਚੱਕਰ ਨਹੀਂਗਾ। ਇਸ ਕਰਕੇ ਇਸ ਜਥੇਬੰਦੀ 'ਚ ਆਏ ਅਸੀਂ।
ਤੇ ਲੱਖੋਵਾਲ ਦੇ ਵੀ ਜਿਹੜੇ ਬਲਾਕ ਪ੍ਰਧਾਨ ਤੇ ਆਗੂ ਨੇ, ਕੀ ਕਾਰਨ ਬਣਿਆ ਜੀ ਅੱਜ ਤੁਸੀਂ ਲੱਖੋਵਾਲ ਨੂੰ, ਕਿਉਂਕਿ ਬਹੁਤ ਪੁਰਾਣੀ ਜਿਹੜੀ ਜਥੇਬੰਦੀ ਹੈ ਉਹਨਾਂ ਨੂੰ ਛੱਡ ਕੇ ਇੱਧਰ ਆਏ ਹੋ?
ਕੋਈ ਗੱਲ ਨਹੀਂ, ਕੋਈ ਮਨਮਟਾ ਨਹੀਂ ਸਾਡਾ ਉਹਨਾਂ ਨਾਲ ਵੀ, ਬਹੁਤ ਸਤਿਕਾਰਯੋਗ ਆ ਉਹ ਵੀ ਜਥੇਬੰਦੀ, ਪਰ ਪਹਿਲਾਂ ਸਾਡਾ ਸ਼ੁਰੂ ਤੋਂ ਹੀ ਲਗਾਅ ਇੱਧਰ ਸੀਗਾ, ਕਿਉਂਕਿ ਇਹ ਬਹੁਤ ਇਹਨਾਂ ਨਾਲ ਵੀ ਅਸੀਂ ਪਹਿਲਾਂ ਕੰਮ ਕਰ ਚੁੱਕੇ ਹਾਂ ਸਰਦਾਰ ਗੋਲੇਵਾਲੇ ਸਾਹਿਬ ਨਾਲ, ਤੇ ਇਸ ਕਰਕੇ ਸਾਡਾ ਪਹਿਲਾਂ ਤੋਂ ਹੀ ਮਨ ਸੀ ਕਿ ਅਸੀਂ ਗੋਲੇਵਾਲ ਸਾਹਿਬ ਨਾਲ ਕੰਮ ਕਰਨਾ।
ਸੰਤੁਸ਼ਟ ਹੋ ਫਿਰ ਇੱਧਰ ਆ ਕੇ?
ਬਿਲਕੁਲ ਸੰਤੁਸ਼ਟ ਹਾਂ ਜੀ, ਅੱਜ ਮਨ ਨੂੰ ਖੁਸ਼ੀ ਵੀ ਹੈ ਇੱਧਰ ਆ ਕੇ ਕਿ ਅਸੀਂ ਸਰਦਾਰ ਗੋਲੇਵਾਲ ਸਾਹਿਬ ਨਾਲ ਅੱਜ ਕੰਮ ਕਰਨ ਲੱਗੇ ਹਾਂ।
ਕਿਉਂਕਿ ਬਿੰਦਰ ਸਿੰਘ ਗੋਲੇਵਾਲਾ ਪਹਿਲਾਂ ਲੱਖੋਵਾਲ ਜਥੇਬੰਦੀ ਦੇ ਵਿੱਚ ਵੀ ਰਹੇ ਆ, ਰਾਜੇਵਾਲ ਦੇ ਵਿੱਚ ਵੀ ਰਹੇ ਆ, ਤਾਂ ਇਹਨਾਂ ਦੇ ਨਾਲ ਜਿਨ੍ਹਾਂ ਨੇ ਵਰਕ ਕੀਤਾ, ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲੇ ਆ, ਉਹ ਇਹਨਾਂ ਦੇ ਨਾਲ ਹੀ ਕੰਮ ਕਰਨਾ ਚਾਹੁੰਦੇ ਆ। ਕੀ ਨਾਮ ਜੀ ਤੁਹਾਡਾ?
ਭੁਪਿੰਦਰ ਸਿੰਘ, ਫਰੀਦਕੋਟ ਜੀ।
ਕਿਹੜੀ ਜਥੇਬੰਦੀ ਤੋਂ ਆਏ?
ਕਾਦੀਆਂ ਤੋਂ ਜੀ।
ਕਾਦੀਆਂ ਤੋਂ।
ਹਾਂਜੀ। ਮੈਂ
ਕੀ ਲੋੜ ਪੈ ਗਈ, ਕਿਉਂਕਿ ਕਾਦੀਆਂ ਜਥੇਬੰਦੀ ਵੀ ਬੜੀ ਪੁਰਾਣੀ ਜਥੇਬੰਦੀ ਹੈ?
ਕੋਈ ਲੋੜ ਨਹੀਂ ਪਈ ਜੀ। ਸਾਰੇ ਜਿਹੜੇ ਆ ਕਿਸਾਨ ਆਗੂ, ਮੈਂ ਸਾਰੇ ਪੁਰਾਣੇ ਆਗੂਆਂ ਨਾਲ ਵੀ ਕੀਤਾ ਕੰਮਕਾਰ, ਸਾਰੇ ਸਤਿਕਾਰਯੋਗ ਆ, ਪਰ ਇਉਂ ਆ ਵੀ ਸਰਦਾਰ ਬਿੰਦਰ ਸਿੰਘ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਮੈਨੂੰ ਪ੍ਰਭਾਵਿਤ ਕਰਦਾ। ਅਸੀਂ ਬਹੁਤ ਲੰਮਾ ਸਮਾਂ ਇਕੱਠਾ ਕੰਮ ਕੀਤਾ, ਇਸ ਕਰਕੇ ਮੈਂ ਇਹਨਾਂ ਨਾਲ ਪਹਿਲਾਂ ਵੀ ਵਿਚਾਰ ਮੇਰੇ ਇਹਨਾਂ ਨਾਲ ਹੀ ਸੀਗੇ ਤੇ ਹੁਣ ਤਾਂ ਮੈਂ ਇਹਨਾਂ ਨਾਲ ਤੋਰੀ ਪਿਆ ਤੇ ਇਹਨਾਂ ਦੇ ਨਾਲ ਹੀ ਰਹੂੰਗਾ।
ਤਾਂ ਬਲਤੀਰ ਮਾਲਾ ਜੀ ਵੀ ਜਿਹੜੇ ਪੁਰਾਣੇ ਕਲਾਕਾਰ ਨੇ, ਇਸ ਜਥੇਬੰਦੀ ਵਾਸਤੇ ਇਹਨਾਂ ਨੇ ਆਪ ਦਾ ਗੀਤ ਵੀ ਜਨਤਕ ਕੀਤਾ ਸੀਗਾ, ਉਹ ਵੀ ਅੱਜ ਇਸ ਜਥੇਬੰਦੀ ਦਾ ਉਹਨਾਂ ਨੇ ਵੀ ਅੱਜ ਸਰੂਪਾ ਪਵਾ ਲਿਆ।
Thank you sir. ਬਿਲਕੁਲ, ਮੈਂ ਕਿਸਾਨ ਪੁੱਤ ਹੋਣ ਦੇ ਨਾਤੇ ਤੇ ਕਿਸਾਨੀ ਦੇ ਨਾਲ ਹੀ ਜੁੜਿਆ ਹੋਣ ਕਰਕੇ ਮੈਂ ਆਪਣੇ ਗੀਤਾਂ ਦੇ ਰਾਹੀਂ, ਕਿਉਂਕਿ ਸਭ ਤੋਂ ਵੱਡਾ ਜਿਹੜਾ ਹੈਗਾ ਹਥਿਆਰ ਹੈ ਇਹ ਬੋਲ ਹੋਇਆ ਕਰਦੇ ਨੇ, ਕਲਾਕਾਰ ਹੁੰਦੇ ਨੇ, ਬੁਲਾਰਾ ਹੁੰਦਾ ਹੈ। ਸੋ ਬਿੰਦਰ ਬਰਾੜ ਜੀ ਹੋਰੀ ਗੋਲੇਵਾਲਾ ਸਾਹਿਬ ਨਾਲ ਪ੍ਰਧਾਨ, ਸੂਬਾ ਪ੍ਰਧਾਨ ਨੇ ਜੋ ਕੌਮੀ ਕਿਸਾਨ ਯੂਨੀਅਨ ਦੇ, ਉਹਨਾਂ ਦੇ ਨਾਲ ਮੇਰਾ ਬਹੁਤ ਲਗਾਓ ਸੀ। ਸਰਦਾਰ ਗੁਰਮੀਤ ਸਿੰਘ ਹੋਰਾਂ ਨਾਲ ਮੇਰਾ ਬਹੁਤ ਲਗਾਓ ਸੀ। ਸੋ ਮੈਨੂੰ ਬਹੁਤ ਚੰਗਾ ਲੱਗਾ ਕਿ ਮੇਰਾ ਪੱਤਰਕਾਰ ਭਾਈਚਾਰਾ ਵੀ ਮੈਨੂੰ ਮੇਰੇ ਤੇ ਕੁਐਸਚਨ ਕਰਦਾ ਹੁੰਦਾ ਸੀ ਕਿ ਮਾਲੇ ਵੀ ਤੂੰ ਕਿਸਾਨ ਪੁੱਤਰ ਹੈ ਤੇ ਕਿਸਾਨ ਹੁੰਦਿਆਂ ਹੋਇਆ ਯਾਰ ਤੂੰ ਪਿਛਲੇ ਜਿਹੜਾ ਮੋਰਚਾ ਲੱਗਿਆ ਸੀ ਉਹਦੇ ਵਿੱਚ ਤੂੰ ਸ਼ਿਰਕਤ ਨਹੀਂ ਕੀਤੀ ਜਾਂ ਗਾਇਆ ਨਹੀਂ। ਸੋ ਹੁਣ ਮੈਂ ਤਨੋਂ ਮਨੋਂ ਧਨੋਂ ਮੈਂ ਯੂਨੀਅਨ ਦੇ ਨਾਲ ਹਾਂ ਔਰ ਤੁਸੀਂ ਮੇਰੇ ਆਉਣ ਵਾਲੇ ਸਮੇਂ ਦੇ ਵਿੱਚ ਗਾਣੇ ਸੁਣਦੇ ਰਹੋਗੇ। ਤੇ ਹੁਣ ਜਿਹੜਾ ਗੀਤ ਅਸੀਂ ਕੁਝ ਦਿਨਾਂ ਦੇ ਵਿੱਚ ਹੀ ਦੇ ਰਹੇ ਹਾਂ ਜੀ, ਉਹ ਹੈ ਕੁੱਲੀ ਚੋਂ ਕ੍ਰਾਂਤੀ। ਤੇ ਬਰਾੜ ਸਾਹਿਬ ਹੋਰਾਂ ਨੇ ਮੈਨੂੰ ਬਤੌਰੇ ਜਿਹੜਾ ਹੈਗਾ ਜ਼ਿਲ੍ਹੇ ਦਾ ਸੱਭਿਆਚਾਰਕ ਵਿੰਗ ਜਿਹੜਾ ਹੈਗਾ ਇਹਨਾਂ ਨੇ ਬਣਾਇਆ ਹੈਗਾ ਜੀ, ਉਹਦੀ ਜ਼ਿੰਮੇਵਾਰੀ ਸੌਂਪੀ ਹੈ ਤਾਂ ਕਿ ਅਸੀਂ ਕ੍ਰਾਂਤੀਕਾਰੀ ਗੀਤ ਜਿਹੜੇ ਹੈ ਹੋਰ ਵੀ ਕਲਾਕਾਰਾਂ ਨੂੰ ਨਾਲ ਲੈ ਕੇ ਮੈਂ ਇਸ ਯੂਨੀਅਨ ਦੇ ਨਾਲ ਕੰਮ ਕਰ ਸਕਾਂ। Thank you sir.
Punjab ਪ੍ਰਧਾਨ ਬਿੰਦਰ ਗੋਲੇਵਾਲਾ ਨੇ ਕਾਫੀ ਖੁਸ਼ੀ ਮਹਿਸੂਸ ਕਰ ਰਹੇ ਨੇ, ਕਿਉਂਕਿ ਜਥੇਬੰਦੀ ਦਾ ਜਦੋਂ ਵਿਸਤਾਰ ਹੁੰਦਾ ਤਾਂ ਖੁਸ਼ੀ ਤਾਂ ਹੁੰਦੀ ਹੁੰਦੀ। ਪਹਿਲਾਂ ਤਾਂ ਵਧਾਈਆਂ ਜੀ ਤੁਹਾਨੂੰ।
ਬਹੁਤ ਮਿਹਰਬਾਨੀ ਹੈ ਜੀ। ਖੁਸ਼ੀ ਤਾਂ ਹੁੰਦੀ ਹੈ ਜਦੋਂ ਪਰਿਵਾਰ ਵੱਧਦਾ ਹੈ, ਖੁਸ਼ੀ ਹੁੰਦੀ ਹੈ, ਔਰ ਵਧੀਆ ਸੱਜਣ ਜਦ ਵਿੱਚ ਆਉਂਦੀ ਉਦੋਂ ਵੀ ਖੁਸ਼ੀ, ਕਿਉਂਕਿ ਮੈਂ ਜ਼ਿਆਦਾ ਸੱਜਣਾ ਨਾਲ ਪਹਿਲਾਂ ਵੀ ਦੱਸ ਚੁੱਕਿਆ, ਉਹਨਾਂ ਨਾਲ ਕੰਮ ਕੀਤਾ, ਮੈਨੂੰ ਉਹਨਾਂ ਦੇ ਸੁਭਾਅ ਦਾ ਪਤਾ, ਕਿਉਂਕਿ ਸਾਡਾ ਪਿਆਰ ਹਮੇਸ਼ਾ ਪਹਿਲਾਂ ਵੀ ਬਣਿਆ ਰਿਹਾ, ਤਾਂ ਉਦੋਂ ਜ਼ਿਆਦਾ ਖੁਸ਼ੀ ਹੁੰਦੀ ਜਦੋਂ ਆਪਦੇ ਬੰਦੇ ਆਪਦੇ ਵਿੱਚ ਦੁਬਾਰਾ ਆਉਣ ਤਾਂ ਕੰਮ ਕਰਨ ਦਾ ਕੰਮ ਅੱਗੇ ਸੁਖਾਲਾ ਹੁੰਦਾ, ਜਥੇਬੰਦੀ ਫਿਰ ਹੋਰ ਉੱਚਾ ਹੁੰਦੀ ਹੈ। ਸੋ ਡਿਸਪਲਿਨ ਦੇ ਨਾਲ ਮੈਂ ਅੱਗੇ 30 ਸਾਲ ਤੋਂ ਚਾਹੇ ਲੱਖੋਵਾਲ 'ਚ ਕੰਮ ਕੀਤਾ, ਤੁਹਾਡੇ ਕੋਲੇ ਹੀ ਕੰਮ ਕੀਤਾ, ਚਾਹੇ ਰਾਜੇਵਾਲ 'ਚ ਕੀਤਾ ਹੈਗਾ। ਸੋ ਡਿਸਪਲਿਨ ਵਾਲੇ ਬੰਦੇ ਜਦ ਵਿੱਚ ਆਉਂਦੇ ਆ, ਸਾਰੇ ਡਿਸਪਲਿਨ ਵਾਲੇ ਬੰਦੇ ਆ, ਡਿਸਪਲਿਨ 'ਚ ਕੰਮ ਕਰਨ ਵਾਲੇ ਬੰਦੇ ਹੈਗੇ ਆਏ, ਬੜੀ ਖੁਸ਼ੀ ਹੋਈ ਹੈ। ਕੌਮੀ ਕਿਸਾਨ ਯੂਨੀਅਨ ਜਿਹੜੀ ਹੈਗੀ ਆ ਹੋਰ ਤਕੜੀ ਹੋਈ ਆ, ਤਕੜੇ ਹੋ ਕੇ ਰਲ ਕੇ ਅਸੀਂ ਫਿਰ ਜਿਹੜਾ ਸੰਘਰਸ਼ ਆ ਕਿਸਾਨਾਂ ਮਜ਼ਦੂਰਾਂ ਦਾ ਜੋ ਮਸਲੇ ਆ, ਹਮੇਸ਼ਾ ਤੁਹਾਡੇ ਸਹਿਯੋਗ ਦੇ ਨਾਲ, ਪ੍ਰੈਸ ਦੇ ਸਹਿਯੋਗ ਦੇ ਨਾਲ ਕਰਦੇ ਰਹਾਂਗੇ।
ਤੁਹਾਨੂੰ ਨਹੀਂ ਲੱਗਦਾ ਹੁਣ ਜਿਵੇਂ ਟਰਾਲੀਆਂ ਲੰਘ ਰਹੀਆਂ, Delhi ਨੂੰ ਰਵਾਨਾ ਹੋ ਰਹੀਆਂ, ਤੁਹਾਡਾ ਵਿਸਤਾਰ ਹੋ ਰਿਹਾ, ਤੁਹਾਡਾ ਵੀ ਮਨ ਜਾਂ ਨਹੀਂ ਕਰਦਾ ਵੀ ਅਸੀਂ ਵੀ ਨਾਲ ਜਾਈਏ ਉਹਨਾਂ ਦੇ?
ਨਹੀਂ ਜਾਵਾਂਗੇ। ਦੇਖੋ, ਬੇਨਤੀ ਹੈ ਵੀ 32 ਜਥੇ ਜਿਹੜੀਆਂ 37 ਜਥੇਬੰਦੀਆਂ ਹੋ ਗਈਆਂ, ਹੁਣ ਤਾਂ ਰਾਜੇਵਾਲ ਹੋ ਗਿਆ। ਮੈਂ ਬੇਨਤੀ ਕਰਾਂ ਵੀ ਅਸੀਂ ਉਹਨਾਂ ਵੀਰਾਂ ਨੂੰ ਵੀ ਜੋ ਗੈਰ ਰਾਜਨੀਤਿਕ ਦੇ ਤੌਰ ਤੇ ਜਿਹੜਾ ਨਾਂ ਰੱਖ ਕੇ ਜਿਹੜਾ ਵਜਾ ਰਹੇ ਨੇ, ਅਸੀਂ ਉਹਨਾਂ ਦਾ ਕੋਈ ਵਿਰੋਧ ਨਹੀਂ ਕਰ ਰਹੇ, ਪਰ ਉਹ ਜਿਹੜਾ ਸੰਯੁਕਤ ਮੋਰਚੇ ਨੇ ਕਮੇਟੀਆਂ ਬਣਾਈਆਂ ਹੋਈਆਂ ਸਪੈਸ਼ਲ, ਅੱਗੇ ਰਾਜੇਵਾਲ ਦੀ ਵੀ ਕਮੇਟੀ ਬਣੀ ਸੀ, ਉਹਨਾਂ ਨੂੰ ਵਿੱਚ ਲੈ ਆਉਂਦਾ, ਔਰ ਡੱਲੇਵਾਲ ਸਾਹਿਬ ਦੇ ਨਾਲ ਵੀ ਕਮੇਟੀ ਸਾਡੀ ਜਿਹੜੀ ਇਹਨਾਂ ਨੂੰ ਮਨਾਉਣ ਵਾਸਤੇ ਵੀ ਇਹਨਾਂ ਨੂੰ ਵਿੱਚ ਲਿਆਉਣ ਵਾਸਤੇ, ਬੇਨਤੀ ਕਰਨ ਵਾਸਤੇ ਸਾਡੀ ਕਮੇਟੀ ਬਣੀ ਹੋਈ ਹੈ। ਸਾਡਾ ਇਹ ਕਿਉਂਕਿ ਜੇ ਪਹਿਲਾਂ ਇਹ ਸਿਸਟਮ ਨਾਲ ਰਲ ਕੇ ਬਹਿ ਕੇ ਪ੍ਰੋਗਰਾਮ ਬਣ ਜਾਂਦਾ ਤਾਂ ਸਾਰੇ ਵਧੀਆ ਤਰੀਕੇ ਨਾਲ ਜਾਂਦੇ। ਸੋ ਉਹਨਾਂ ਨੇ ਆਪਦੇ ਤੌਰ ਤੇ ਰੱਖ ਲਿਆ, ਵਧੀਆ ਗੱਲ ਹੈ, ਠੀਕ ਹੈ, ਕਿਸਾਨੀ ਦਾ ਕੰਮ ਕਰ ਰਹੇ ਨੇ, ਪਰ ਸੰਯੁਕਤ ਮੋਰਚੇ ਵੱਲੋਂ ਹਾਲੇ 16 ਤਰੀਕ ਤੋਂ ਬਾਅਦ ਜਾਂ 16 ਦਾ ਬੰਦ ਤੋਂ ਬਾਅਦ 18 ਨੂੰ ਸਾਡੀ ਮੀਟਿੰਗ ਆ ਸੰਯੁਕਤ ਮੋਰਚੇ ਦੀ, ਉਹ 'ਚ ਕੀ ਪ੍ਰੋਗਰਾਮ ਸਾਡਾ ਬਣਦਾ ਅੱਗੇ ਅਸੀਂ ਉਹ ਦੇਖਾਂਗੇ। ਸੰਯੁਕਤ ਮੋਰਚੇ 37 ਜਥੇਬੰਦੀਆਂ ਵੱਲੋਂ ਉਹ ਅਸੀਂ ਦੁਬਾਰਾ ਫਿਰ ਅਸੀਂ ਕਰਾਂਗੇ।
ਜਿਵੇਂ ਹੁਣ ਤੁਸੀਂ ਸੰਯੁਕਤ ਮੋਰਚੇ ਵੱਲੋਂ 16 ਦਾ ਪ੍ਰੋਗਰਾਮ ਰੱਖਿਆ ਹੈ, ਪੂਰਾ ਬੰਦ ਕਰਨਾ ਭਾਰਤ ਵੀ ਪੰਜਾਬ ਵੀ, 13 ਨੂੰ ਉਧਰ ਜਾ ਰਹੇ ਹੈ, ਵੱਖ-ਵੱਖ ਤਰੀਕੇ ਦੇ ਨਾਲ ਉਗਰਾਹਾਂ ਦਾ ਵੱਖਰਾ ਪ੍ਰੋਗਰਾਮ ਹੈ। ਜੇ ਤੁਹਾਡੇ ਐ ਵੱਖਰੇ ਵੱਖਰੇ ਪ੍ਰੋਗਰਾਮ ਰਹਿਣਗੇ ਤਾਂ ਸਰਕਾਰਾਂ ਤੁਹਾਡੇ ਆਖੇ ਕਿਵੇਂ ਲੱਗਣਗੀਆਂ, ਸਰਕਾਰਾਂ ਮੰਨਣਗੀਆਂ? ਕਿਉਂਕਿ ਸਰਕਾਰਾਂ ਨੂੰ ਪਤਾ ਲੱਗ ਜਾਣਾ ਇਹ ਤਾਂ ਖੁਦ ਹੀ ਜਿਹੜੇ ਵੱਖੋ ਵੱਖਰੇ ਹੋਏ ਪਏ ਹੈ।
ਨਹੀਂ, ਸਾਡਾ ਜਿਹੜਾ 16 ਦਾ ਰੱਖਿਆ, ਸਾਡਾ ਕੱਲਿਆਂ ਦੇ ਰੱਖਿਆ, ਬਹੁਤ ਵੱਡਾ ਵਿਸਤਾਰ ਹੈ ਜੀ ਇਹਦਾ। ਤਾਂ ਇੱਕ ਤਾਂ ਪਹਿਲਾਂ ਤਾਂ ਭਾਰਤ ਲੈਵਲ ਦਾ ਇਹ ਜਿਹੜਾ ਬੰਦ ਹੈਗਾ, ਦੂਜਾ ਅਸੀਂ ਸਾਰੀਆਂ ਜਥੇਬੰਦੀਆਂ ਨਾਲ ਕੰਟੈਕਟ ਕੀਤਾ, ਚਾਹੇ ਕੋਈ ਲੇਬਰ ਯੂਨੀਅਨ ਹੈ, ਚਾਹੇ ਕੋਈ ਟਰਾਂਸਪੋਰਟ ਵਾਲੇ ਹੈਗੇ, ਚਾਹੇ ਸਾਡੇ ਆੜ੍ਹਤੀਏ ਵੀਰ ਹੈਗੇ, ਚਾਹੇ ਵਪਾਰ ਮੰਡਲ ਹੈਗਾ, ਸਾਰਿਆਂ ਦੇ ਨਾਲ ਅਸੀਂ ਕੰਟੈਕਟ ਕੀਤਾ ਹੈਗਾ, ਬੱਸਾਂ ਵਾਲੇ ਵੀਰਾਂ ਨਾਲ, ਟਰੱਕਾਂ ਵਾਲੇ ਵੀਰਾਂ ਨਾਲ, ਸਾਰਿਆਂ ਨੂੰ ਬੇਨਤੀ ਕੀਤੀ ਹੈ। ਅਸੀਂ ਸਾਰਿਆਂ ਦੀ ਸਪੈਸ਼ਲ ਮੀਟਿੰਗ ਸਾਡੀ ਲੁਧਿਆਣੇ ਹੋਈ ਹੈ ਸੰਯੁਕਤ ਮੋਰਚੇ ਦੇ ਨਾਲ। ਅਸੀਂ ਤਾਂ ਬਹੁਤ ਵੱਡਾ ਵਿਸਤਾਰ ਕਰਕੇ ਆਮ ਲੋਕਾਂ ਨੂੰ ਜਿਵੇਂ ਪਹਿਲਾਂ ਮੋਰਚਾ ਬਣਿਆ ਸੀ ਅਸੀਂ ਉਹੀ ਕਰ ਰਹੇ ਹਾਂ। ਜੇ ਉਦੋਂ ਵੀ ਅਸੀਂ 2 ਮਹੀਨੇ 2.5 ਮਹੀਨੇ ਪਹਿਲਾਂ ਲਾਏ ਸੀ ਕਿ ਮੋਰਚਾ ਸ਼ੁਰੂ ਕਰਨ ਤੋਂ ਪਹਿਲਾਂ, ਅਸੀਂ ਉਵੇਂ ਫਿਰ ਕਰ ਰਹੇ ਹਾਂ। ਬਹੁਤ ਵੱਡਾ ਇਹ ਜਿਹੜਾ 16 ਦਾ ਪ੍ਰੋਗਰਾਮ ਬਹੁਤ ਵੱਡਾ ਹੈ। ਉਸ ਤੋਂ ਬਾਅਦ ਅੱਗੇ ਫਿਰ ਦੇਖਦੇ ਹਾਂ 18 ਨੂੰ ਅਸੀਂ ਉਹਦੇ ਲੈਵਲ ਨੂੰ ਦੇਖ ਕੇ ਅੱਗੇ ਕੀ ਪ੍ਰੋਗਰਾਮ ਵਿੱਢਣਾ ਹੈਗਾ।
ਹਰਿਆਣਾ ਦੇ ਸਾਰੇ ਬਾਰਡਰ ਬੰਦ ਹੋ ਗਏ ਆ, ਉਹਨਾਂ ਨੇ ਪੱਥਰ ਦੀ ਪੂਰੀ ਐ ਤਰੀਕੇ ਦੇ ਨਾਲ ਲਾਤੇ ਹੈ। ਕਿਵੇਂ ਲੱਗਦਾ ਫਿਰ ਤੁਹਾਨੂੰ ਸਰਕਾਰਾਂ ਦਾ ਤੇ ਜਥੇਬੰਦੀਆਂ ਦਾ? ਕਿਉਂਕਿ ਤੁਹਾਨੂੰ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਹੁਣ ਤੁਸੀਂ ਕਿਹਾ 16 ਤਰੀਕ ਤੋਂ ਬਾਅਦ ਅਗਲਾ ਸਾਡਾ ਫੈਸਲਾ ਹੋ ਸਕਦਾ, ਸਾਨੂੰ ਵੀ ਜਾਣਾ ਪਵੇ।
ਜਾਣਾ ਪੈ ਸਕਦਾ। ਸਰਕਾਰਾਂ ਨੇ ਪਹਿਲਾਂ ਵੀ ਬੰਦ ਕੀਤਾ ਸੀ ਜੀ, ਜਦੋਂ ਅਸੀਂ ਪਿੱਛੇ ਗਏ ਸੀ ਨਾ, ਪਿਛਲਾ ਵੱਡਾ ਸੰਘਰਸ਼ ਸੀ, ਉਦੋਂ ਅਸੀਂ ਗਏ ਸੀ, ਉਦੋਂ ਵੀ ਬਹੁਤ ਵੱਡੇ ਬੈਰੀਕੇਡ ਲਾਏ ਸੀ ਉਦੋਂ। ਸਰਕਾਰਾਂ ਦਾ ਮਾੜਾ ਕੰਮ ਹੈ, ਸਰਕਾਰਾਂ ਇੱਥੇ ਜ਼ੋਰ ਜੋ ਲਾਉਂਦੀਆਂ, ਬੈਰੀਕੇਡ 'ਚ ਬੰਦ ਕਰਨ ਦੀ ਗੱਲ ਕਰਦੀਆਂ, ਜਦੋਂ ਕੋਈ ਜਥੇਬੰਦੀਆਂ ਕੰਮ ਵਿੱਢਦੀਆਂ ਦੱਸਦੀਆਂ, ਉਦੋਂ ਹੱਲ ਬੈਠ ਕੇ ਕੱਢ ਲੈਣ। ਫਿਰ ਵੀ ਮੀਟਿੰਗਾਂ ਦੇ ਨਾਲ ਅੱਗੇ ਸਾਲ ਬੈਠ ਕੇ ਫਿਰ ਮੋਦੀ ਨੇ ਉਹੀ ਕੰਮ ਕੀਤਾ, ਐਲਾਨ ਕੀਤਾ ਹੈਗਾ। ਤਾਂ ਪਹਿਲਾਂ ਮਿਲ ਬੈਠ ਕੇ ਜਥੇਬੰਦੀਆਂ ਨਾਲ ਪਹਿਲਾਂ ਕੋਈ ਹੱਲ ਕੱਢ ਦੇਣ ਤਾਂ ਜੋ ਸਾਨੂੰ ਲੋੜ ਨਾ ਪਵੇ ਕੋਈ ਜਾਣਾ। ਸੌਖਾ ਤਾਂ ਥੋੜ੍ਹੀ ਹੁੰਦਾ ਕਿ ਇੱਥੇ ਬੈਠੇ ਘਰ ਬਣਾ ਕੇ ਸਾਲ, ਬਹੁਤ ਔਖਾ, ਝੁੱਗੀਆਂ 'ਚ ਬੈਠਣਾ, ਤੰਬੂਆਂ 'ਚ ਬੈਠਣਾ ਬੜਾ ਔਖਾ ਹੁੰਦਾ, ਪਰ ਮਜਬੂਰੀਆਂ ਹੁੰਦੀਆਂ ਕਿਉਂਕਿ ਸਾਡੀਆਂ ਡਿਊਟੀਆਂ ਲਾਈਆਂ ਕਿਸਾਨਾਂ ਨੇ, ਮਜ਼ਦੂਰਾਂ ਨੇ ਸਾਡੀਆਂ ਡਿਊਟੀਆਂ ਲਾਈਆਂ ਇਸ ਕੰਮ ਵਾਸਤੇ, ਸੋ ਸਾਨੂੰ ਉਹ ਕਰਨਾ ਪੈਂਦਾ ਹੈਗਾ। ਸਰਕਾਰਾਂ ਵਾਸਤੇ ਮਾੜਾ ਹੈ, ਬੈਰੀਕੇਡਾਂ ਦੀ ਥਾਂ ਤੇ ਉਹ ਨਹੀਂ ਜਾਣਾ ਦੇਣ ਚਾਹੁੰਦੀ ਤਾਂ ਉਹ ਬੈਠ ਕੇ ਮੀਟਿੰਗਾਂ ਸੱਦ ਕੇ ਹੱਲ ਕੱਢ ਦੇਵੇ।
ਜਿਵੇਂ ਹੁਣ ਤੁਸੀਂ ਕਿਹਾ ਵੀ ਅਸੀਂ ਗੈਰ ਸਿਆਸੀ ਹੈ ਜਾਂ ਹੋਰ ਹੈ ਜਥੇਬੰਦੀਆਂ, ਉਹਨਾਂ ਨੂੰ ਆਪਦੇ ਵੱਲੋਂ ਕਹਿ ਰਹੇ ਹਾਂ ਸਾਡੇ ਨਾਲ ਗੱਲਬਾਤ ਕਰੋ, ਆਪਾਂ ਇਕੱਠੇ ਹੋ ਕੇ ਚੱਲੀਏ, ਇਕੱਠੇ ਹੋ ਕੇ ਕੋਈ ਵੀ ਕੰਮ ਆ ਜਿਹੜਾ ਸੰਘਰਸ਼ ਇਕੱਠੇ ਹੋ ਕੇ ਵਿੱਢੀਏ। ਗੈਰ ਸਿਆਸੀ ਜਿਹੜੀ ਜਥੇਬੰਦੀ ਹੈ SKM ਹੈ, ਉਹ ਜਾ ਰਹੇ ਹੈ, ਉਹਨਾਂ ਨੇ ਤੁਹਾਡੇ ਨਾਲ ਰਾਬਤਾ ਕੀਤਾ ਵੀ ਤੁਸੀਂ ਸਾਡੇ ਨਾਲ ਚੱਲੋ?
ਨਹੀਂ, ਬਿਲਕੁਲ ਕੋਈ ਰਾਬਤਾ ਤਾਂ ਅਸੀਂ ਕਰ ਰਹੇ ਸੀ ਉਹਨਾਂ ਨਾਲ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ।
ਉਹਨਾਂ ਨੇ ਨਹੀਂ ਕਿਹਾ ਤੁਹਾਨੂੰ?
ਉਹਨਾਂ ਨੇ ਤਾਂ ਬਰਨਾਲੇ ਐਲਾਨ ਕਰਤਾ ਸੀ ਵੀ ਸਾਡਾ ਅਸੀਂ ਰਲ ਕੇ ਨਹੀਂ ਜਾ ਸਕਦੇ। ਬਰਨਾਲੇ ਦੀ ਸ਼ਾਇਦ ਤੁਸੀਂ ਰੈਲੀ ਦਾ ਭਾਸ਼ਣ ਸੁਣਿਆ ਹੋਊਗਾ, ਉੱਥੇ ਉਹਨਾਂ ਵੀਰਾਂ ਨੇ ਇਹ ਕਿਹਾ ਸੀ ਵੀ ਅਸੀਂ ਇਹਨਾਂ ਦੇ ਨਾਲ ਰਲ ਕੇ ਨਹੀਂ ਜਾ ਸਕਦੇ। ਪਰ ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਚਾਹੇ ਉਹ ਕੁਝ ਵੀ ਕਹਿਣ, ਵੀ ਕਿਉਂਕਿ ਜਿਹੜਾ ਸੰਘਰਸ਼ ਹਮੇਸ਼ਾ ਹੀ ਜਿਹੜਾ ਅਸੀਂ ਵੱਡਾ ਸੰਘਰਸ਼ ਜਿੱਤਣਾ ਤਾਂ ਉਹ ਸਾਰਾ ਰਲ ਕੇ ਫਿਰ ਜਿੱਤਿਆ ਜਾ ਸਕਦਾ। ਸੋ ਜੋ ਅਸੀਂ ਕਮੇਟੀਆਂ ਬਣੀਆਂ ਸੀ, ਹੁਣ ਵੀ ਕੋਈ ਗੱਲ ਨਹੀਂ ਹੈ, ਸੰਘਰਸ਼ ਚੱਲਦੇ ਰਹਿੰਦੇ ਆ, ਇਹ ਵੀ ਚੱਲਦਾ ਰਹਿਣਾ, 13 ਨੂੰ ਵੀ ਹੋ ਜਾਣਾ, ਸੰਘਰਸ਼ ਫਿਰ ਵੀ ਚੱਲਦੇ ਰਹਿਣੇ। ਪਰ ਅਸੀਂ ਕੋਸ਼ਿਸ਼ ਕਰੀਏ ਸਾਰੀਆਂ ਜਥੇਬੰਦੀਆਂ ਇੱਕ ਹੋ ਕੇ ਜਿਹੜਾ ਤਕੜਾ ਹੱਲਾ ਮਾਰ ਕੇ, ਤਾਂ ਜੋ ਜੇ ਸਰਕਾਰ ਹੈਗੀ, ਖਾਸ ਕਰਕੇ ਮੋਦੀ ਸਰਕਾਰ ਜੋ ਕਿਸਾਨੀ ਨੂੰ ਖਾਸ ਕਰਕੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ, ਕਿਉਂਕਿ ਪੰਜਾਬ ਨਾਲ ਇਹੀ ਇਹ ਕਿੜ ਕਰਦੀ ਕਿ ਕੋਈ ਮਸਲਾ ਚੱਲਦਾ, ਕੋਈ ਬਗਾਵਤ ਚੱਲਦੀ ਆ ਤਾਂ ਉਹ ਪੰਜਾਬ ਤੋਂ ਚੱਲਦੀ ਹੈ। ਇਸ ਕਰਕੇ ਪੰਜਾਬ ਨੂੰ ਜ਼ਿਆਦਾ ਦਬਾਉਣਾ ਚਾਹੁੰਦੇ, ਪਰ ਵੰਡੀਆਂ ਪਾਉਣਾ ਚਾਹੁੰਦੇ। ਪਰਵਾਹ ਸਾਰੀਆਂ ਸਰਕਾਰਾਂ ਦਾ ਕੰਮ ਹੁੰਦਾ ਵਿੱਚੋਂ ਵੰਡੀਆਂ ਪਾਉਣਾ ਕਰਨਾ। ਪਰ ਅਸੀਂ ਕੋਸ਼ਿਸ਼ ਆ ਸਾਡੀ ਸੰਯੁਕਤ ਮੋਰਚੇ ਦੀ 37 ਜਥੇਬੰਦੀਆਂ ਦੀ, ਜਿਵੇਂ ਅਸੀਂ 5 ਜਥੇਬੰਦੀਆਂ ਅੱਗੇ ਨਾਲ ਲਿਆਂਦੀਆਂ, 32 ਤੋਂ 37 ਹੋਏ ਆ। ਸਾਡੀ ਕੋਸ਼ਿਸ਼ ਆ ਰਹਿੰਦੀਆਂ ਜਥੇਬੰਦੀਆਂ ਉਹਨਾਂ ਭਰਾਵਾਂ ਨੂੰ ਵੀ ਸਾਰਾ, ਪੰਧੇਰ ਹੋਣਾਂ ਨੂੰ, ਜਗਜੀਤ ਸਿੰਘ ਡੱਲੇਵਾਲ ਨੂੰ, ਹੋਰ ਜਥੇਬੰਦੀਆਂ ਜੋ ਸਾਰੀਆਂ ਹੈਗੀਆਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਸੰਯੁਕਤ ਮੋਰਚੇ ਨਾਲ ਬੈਠ ਕੇ ਆਪਾਂ ਸਾਰਾ ਇੱਕ ਤਾਕਤ ਬਣਾ ਕੇ, ਵੱਡੀ ਤਾਕਤ ਬਣਾ ਕੇ ਲੜੀਏ ਤਾਂ ਜੋ ਅਸੀਂ ਕੁਝ ਕਰ
ਲਾਸਟ ਸਵਾਲ ਆ, ਜਦੋਂ ਕਿਤੇ ਕਿਤੇ ਵੀ ਨੌਬਤ ਆਉਂਦੀ ਹੈ ਨਾ, ਉਦੋਂ ਸਾਰੇ ਇਕੱਠੇ ਹੋ ਜਾਂਦੇ ਆ, ਜਦੋਂ ਕਿਤੇ ਔਕੜ ਆਉਂਦੀ ਹੈ। ਮੰਨ ਲਓ ਜੇ ਹੁਣ ਬਾਰਡਰਾਂ ਤੇ ਉਹਨਾਂ ਦੇ ਨਾਲ ਧੱਕਾ ਹੁੰਦਾ, ਗੈਰ ਸਿਆਸੀ ਜਿਹੜੀ ਜਥੇਬੰਦੀਆਂ ਉੱਧਰ ਜਾ ਰਹੀਆਂ, ਜਦੋਂ ਉਹਨਾਂ ਨਾਲ ਧੱਕਾ ਹੋਊਗਾ, ਉਹਨਾਂ ਦੇ ਉੱਤੇ ਹਮਲੇ ਹੋਣਗੇ, ਤੁਸੀਂ ਉਹਨਾਂ ਦਾ ਸਾਥ ਦਿਓਗੇ, ਪਹੁੰਚੋਗੇ ਉੱਥੇ?
ਦੇਖੋ, ਇਸ ਤੇ ਵਿਚਾਰ ਬਣ ਸਕਦਾ ਨਾ, ਕਿਉਂਕਿ ਭਰਾ ਨੇ ਕਿਸਾਨੀ ਵਾਸਤੇ ਲੜ ਰਹੇ ਨਾ, ਕੋਈ ਬੈਠ ਕੇ ਸੰਯੁਕਤ ਮੋਰਚਾ 37 ਜਥੇਬੰਦੀਆਂ ਬੈਠਣਗੀਆਂ, ਜੇ ਇਹੋ ਜਿਹੀ ਗੱਲ ਕੋਈ ਹੁੰਦੀ ਆ ਬੈਠ ਕੇ ਉਸ ਤੇ ਵਿਚਾਰ ਕਰਕੇ ਕੋਈ ਹੱਲ ਉਹਦਾ ਨਿਕਲ ਸਕਦਾ ਹੁੰਦਾ, ਕਿਉਂਕਿ ਭਰਾ ਤਾਂ ਸਾਡੇ ਭਰਾ ਨਹੀਂ ਨਾ ਸਾਰੇ, ਜਿਨ੍ਹਾਂ ਦਾ ਲੜਨਾ ਅਸੀਂ ਕਿਸਾਨੀ ਵਾਸਤੇ ਲੜਦੇ ਨਾ ਸਾਰੇ, ਉਹ ਤੇ ਬੈਠ ਕੇ ਵਿਚਾਰ ਹੋ ਸਕਦੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ ਅੱਜ ਕੌਮੀ ਕਿਸਾਨ ਯੂਨੀਅਨ ਦਾ ਕਾਫੀ ਵਿਸਤਾਰ ਹੋਇਆ ਹੈ, ਜਿਹੜੀਆਂ ਦੂਜੇ ਜਥੇਬੰਦੀਆਂ ਦੇ ਕਿਸਾਨ ਜਥੇਬੰਦੀਆਂ ਨੇ, ਲੱਖੋਵਾਲ ਹੋਈ, ਕਾਦੀਆਂ ਹੋਈ, ਕ੍ਰਾਂਤੀਕਾਰੀ ਹੋਈ, ਤਾਂ ਉਹਨਾਂ ਦੇ ਵਰਕਰ ਨੇ ਜਿਹੜੇ ਆਗੂ ਨੇ ਇਹਨਾਂ ਦੇ ਵਿੱਚ ਅੱਜ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਤਾਂ ਦੂਜੇ ਪਾਸੇ ਤੁਹਾਨੂੰ ਪਤਾ ਹੈ ਕਿ ਜਿਹੜਾ 13 ਫਰਵਰੀ ਨੂੰ ਦਿੱਲੀ ਦੇ ਵਾਸਤੇ ਜਿਹੜਾ ਗੈਰ ਸਿਆਸੀ ਜਿਹੜੀ ਜਥੇਬੰਦੀ ਹੈ SKM, ਉਹਨਾਂ ਵੱਲੋਂ ਰਵਾਨਾ ਹੋ ਰਹੇ ਨੇ। ਅੱਜ ਹੀ ਜਿਹੜੀਆਂ ਉਹਨਾਂ ਦੀਆਂ ਟਰਾਲੀਆਂ ਉੱਧਰ ਨੂੰ ਚੱਲ ਪਈਆਂ ਨੇ ਤੇ 16 ਤਰੀਕ ਨੂੰ ਇਹਨਾਂ ਦਾ SKM ਦਾ ਵੀ ਇੱਕ ਵੱਡਾ ਫੈਸਲਾ ਹੈ, 16 ਤਰੀਕ ਨੂੰ ਜਿਹੜਾ ਪੂਰਾ ਭਾਰਤ ਇਹਨਾਂ ਵੱਲੋਂ ਬੰਦ ਕੀਤਾ ਜਾਣਾ। ਤਾਂ ਦੇਖਦੇ ਹਾਂ ਹੁਣ ਇਹਨਾਂ ਦਾ ਸੰਘਰਸ਼ ਕਿਸ ਤਰੀਕੇ ਦਾ ਰਹਿੰਦਾ ਤੇ ਕੌਮੀ ਕਿਸਾਨ ਜਣੇ ਯੂਨੀਅਨ ਹੈ ਜਿਹੜੀ ਅੱਜ ਇਹਨਾਂ ਦਾ ਵਿਸਤਾਰ ਹੋਇਆ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਸੰਘਰਸ਼ ਕਰਦੀ ਹੈ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।